ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਜਾਮਨੀ ਸਾਹਿਬ ਜੀ ਦੇ, ਜੋ ਕਿ ਬਾਜ਼ੀਦਪੁਰ ਸਾਹਿਬ ਵਿਖੇ ਸਥਿਤ ਹੈ। ਇਹ ਫਿਰੋਜ਼ਪੁਰ ਤੋਂ ਲਗਭਗ ਪੰਜ ਛੇ ਕਿਲੋਮੀਟਰ ਸਥਿਤ। ਇਸ ਗੁਰਦੁਆਰਾ ਸਾਹਿਬ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ। ਮੁਕਤਸਰ ਸਾਹਿਬ ਦੀ ਜੰਗ ਮਗਰੋਂ ਜਦੋਂ ਗੁਰੂ ਜੀ ਇੱਥੇ ਆਏ ਤਾਂ ਉਹਨਾਂ ਨੇ ਇਸ ਜੰਡ ਨਾਲ ਆਪਣਾ ਘੋੜਾ ਬੰਨ੍ਹਿਆ। ਘੋੜਾ ਬੰਨ੍ਹਦੇ ਬੰਨ੍ਹਣ ਤੋਂ ਕੁਝ ਟਾਈਮ ਬਾਅਦ ਹੀ ਉੱਥੇ ਇੱਕ ਤਿੱਤਰ ਤੇ ਬਾਜ ਆ ਕੇ ਬੈਠ ਗਏ। ਉਹਨਾਂ ਦੋਵਾਂ ਵਿੱਚ ਭਿਆਨਕ ਲੜਾਈ ਹੋਈ। ਇਸ ਲੜਾਈ ਵਿੱਚ ਬਾਜ ਨੇ ਤਿੱਤਰ ਨੂੰ ਮਾਰ ਮੁਕਾਇਆ। ਜਦੋਂ ਸੰਗਤਾਂ ਨੇ ਪੁੱਛਿਆ ਕਿ ਗੁਰੂ ਜੀ, ਇਹ ਸਭ ਕੀ ਹੋ ਰਿਹਾ, ਤਾਂ ਗੁਰੂ ਜੀ ਨੇ ਦੱਸਿਆ ਕਿ ਪਿਛਲੇ ਜਨਮ ਵਿੱਚ ਇਹ ਬਾਜ ਬਾਣੀਆ ਸੀ ਅਤੇ ਇਹ ਤਿੱਤਰ ਜੱਟ ਸੀ। ਜੱਟ ਨੇ ਬਾਣੀਏ ਕੋਲੋਂ ਕਰਜ਼ ਲਿਆ ਸੀ, ਜੋ ਇਸ ਨੇ ਚੁਕਾਇਆ ਨਹੀਂ ਅਤੇ ਕਰਜ਼ ਲੈਂਦੇ ਟਾਈਮ ਇਸ ਨੇ ਜਾਮਨ ਸਾਨੂੰ ਰੱਖ ਲਿਆ। ਇਸ ਲਈ ਸਾਨੂੰ ਆਪਣੀ ਜਾਮਨੀ ਚੁਕਾਉਣ ਲਈ ਇਹਨਾਂ ਦੋਵਾਂ ਦਾ ਇਸ ਜਨਮ ਵਿੱਚ ਨਿਤਾਰਾ ਕਰਨਾ।